ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ। ਆਪਣਾ ਘਰ ਦਿਖਾਉਂਦੇ ਆ ਤੁਹਾਨੂੰ ਭਾਈ। ਸੀਰੀਜ਼ ਚੱਲ ਰਹੀ ਘਰ ਵਾਲੀ, ਸਰਪੰਚ ਵਾਲੀ। ਸਰਪੰਚ ਦਾ ਅੱਜ ਆਪਾਂ ਨੂੰ ਚੋਣ ਨਿਸ਼ਾਨ ਮਿਲ ਚੁੱਕਿਆ ਤੇ ਅਪਡੇਟ ਬੜੇ ਸਾਡੇ ਯੂਟਿਊਬਰ ਨੇ ਸ਼ਾਇਦ ਕਰਤਾ ਹੋਵੇ, ਉਹ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਸਾਨੂੰ ਕੀ ਚੋਣ ਨਿਸ਼ਾਨ ਮਿਲਿਆ। ਤੇ ਬਾਕੀ ਜੇ ਤੁਹਾਨੂੰ ਪਤਾ ਲੱਗ ਗਿਆ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਜਿਹਨੂੰ ਜਿਹਨੂੰ ਪਤਾ ਲੱਗਾ ਨੇਤਰ ਬਾਈ ਨੂੰ ਕਿਹੜਾ ਚੋਣ ਨਿਸ਼ਾਨ ਮਿਲਿਆ। ਦੇਖਣਾ ਚਾਹੁੰਦਾ ਵੀ ਤੁਹਾਨੂੰ ਦੂਜੇ ਪਾਸੇ ਤੇ ਅਪਡੇਟ ਆਈ ਹੈ ਕਿ ਨਹੀਂ ਆਈ ਹੈ। ਤੇ ਮਕਾਨ ਦੀ ਆਪਣੀ ਇੱਟ ਆ ਚੁੱਕੀ ਆ
ਚੱਲ ਕੋਈ ਨਹੀਂ, ਮੈਨੂੰ ਸਕੈਨਰ ਭੇਜ ਦੋ।
ਤੇ ਵੀਰ ਦੀ ਸੇਵਾ ਆਪਣੀ ਆਪਣੀ ਪੂਰੀ ਕੀਤੀ ਆ। ਵੀਰ ਖੁਸ਼।
ਮੈਂ ਤੈਨੂੰ ਸਕੈਨਰ ਭੇਜੂਗਾ ਕੋਈ ਨਾ, ਦੱਸ ਦਿੰਦਾ ਕੋਈ ਨਹੀਂ।
ਵੀਰ ਕਹਿੰਦਾ ਭਾਈ ਮੈਨੂੰ ਰਸਤੇ 'ਚ ਬੰਦਿਆਂ ਨੇ ਦੋ ਤਿੰਨ ਮੈਨੂੰ ਤੇਰੇ ਬੰਦੇ ਮਿਲੇ, ਜਿਹੜੇ ਬੰਦੇ ਵੀਡੀਓ ਦੇਖਦੇ ਆ, ਤੇ ਕਹਿੰਦੇ ਵੀਰ ਦੀ ਇੱਟ ਜਾ ਰਹੀ ਹੈ। ਕਹਿੰਦੇ, ਮੈਂ ਕਿਹਾ ਹਾਂ, ਉਹਦੀ ਜਾ ਰਹੀ ਹੈ। ਚਲੋ ਫਿਰ ਧੰਨਵਾਦ ਜਿਹੜੇ ਆਪਣੇ ਸਬਸਕ੍ਰਾਈਬ ਪਿਆਰ ਦੇ ਰਹੇ ਨੇ ਆਪਾਂ ਨੂੰ। ਇੱਟ ਆ ਗਈ ਇਸ ਵਾਰ, ਇੱਟ ਐਨ ਪੂਰੀ ਨਵੀਂ ਨਵੀਂ ਜਿਹੀ ਐਨ, ਜਿੱਦਾਂ ਤਾਜ਼ੀ ਬਣੀ ਬਣੀ ਹੁੰਦੀ ਹੈ, ਵੀ ਤਾਜ਼ੀ ਸਿੱਧੀ ਮਾਲ ਫੈਕਟਰੀ ਸਿੱਧੇ ਹੀ ਆਪਣੇ ਕੋਲ ਆਇਆ ਹੋਵੇ।
ਕੋਈ ਦਿੱਕਤ ਨਹੀਂ।
ਹਾਂਜੀ, ਲੈ ਜਾ ਆਪਣੇ ਘਰਾਂ ਰੱਖ ਲੈ, ਮੰਮੀ ਨੂੰ ਦੇ, ਮੰਮੀ ਨੂੰ ਦੇ ਦੇ ਸਮੋਸੇ। ਉਹ ਕਹਿੰਦੀ ਫਿਰ ਮੈਨੂੰ ਮਿਲਦਾ ਨਹੀਂ ਹੈ। ਬਾਈ ਖਾਣਾ ਸਮੋਸਾ ਹੋਰ ਲੈ ਲਓ ਇੱਕ।
ਭੇਜ ਦੀ। ਫਤਿਹ ਜੀ, ਫਤਿਹ, ਫਤਿਹ ਜੀ।
ਚੱਲ ਮੰਮੀ ਨੂੰ ਦੇ ਉੱਧਰ। ਲੈ ਭਾਈ ਹੁਣ। ਹਾਂਜੀ ਹਾਂ, ਪਰਚੀ ਦਿਓ ਜੀ, ਲੈ ਮੈਂ ਸਾਈਨ ਕਰ ਦੇਵਾਂ। ਮੈਂ ਕਿਹਾ ਸਾਈਨ ਕਰ ਦੇ, ਸਾਈਨ ਕਰਕੇ ਦੇ ਦੇ ਵੀਰ ਨੂੰ। ਜਾ ਪੈਨ ਹੈਗਾ, ਪੈਨ ਹੈਗਾ ਤੁਹਾਡੇ ਕੋਲ ਜੀ?
ਮੇਰੇ ਉਹ ਟੰਗਿਆ ਬੰਨਿਆ ਹੋਇਆ ਟਰੈਕਟਰ ਤੇ।
ਚਲੋ ਕੋਈ ਨਾ, ਇੱਕ ਲੈ ਜਾ, ਇੱਕ ਦੇ ਜੇ ਸਾਨੂੰ।
ਇੱਕ ਮਿੰਟ, ਮੈਂ ਦਿੰਦਾ ਕੱਢ।
ਠੀਕ ਹੈ, ਠੀਕ ਹੈ, ਲੈ ਜਾ ਪੈਨ, ਪੈਨ ਮੈਂ ਹੀ ਕਰ ਦਿੰਦਾ ਸਾਈਨ ਫਿਰ ਤਾਂ। ਲੈ ਵੀ ਆਪਾਂ ਅੰਦਰ ਦਿਖਾਈਏ ਫਿਰ ਮਾੜਾ ਜਿਹਾ ਜਾ ਕੇ। ਹਾਂ ਹਾਂ ਹਾਂ, ਇੱਧਰ ਗੰਗਾ ਖੜਾ ਅੱਜ। ਹਾਂ ਲਿਆ ਭਾਈ, ਸਾਈਨ ਕਰਦੀ ਫਿਰ। ਇਹ ਚੀਜ਼ਾਂ ਭਾਈ ਥੋੜ੍ਹੀਆਂ ਜਿਹੀਆਂ ਹੈ ਜੀ।
ਪੈਨ ਬੰਨਿਆ ਜੀ ਪੱਕਾ ਹੀ ਉਹਦੇ ਨਾਲ। ਮੈਂ ਵੀ ਪੈਨ ਪੱਕਾ ਹੀ ਬੰਨਿਆ ਉਹਦੇ ਨਾਲ।
ਅੱਛਾ ਅੱਛਾ, ਕਈ ਵਾਰ ਨਹੀਂ ਮਿਲਦਾ ਹੈਗਾ।
ਹਾਂ ਜੀ।
ਲੈ ਭਾਈ ਸਾਈਨ ਕਰਦੀ ਆਪਾਂ। ਇਹ ਥੋੜ੍ਹੀ ਪ੍ਰਾਈਵੇਸੀ, ਆਪਾਂ ਨਹੀਂ ਦਿਖਾ ਸਕਦੇ ਚੀਜ਼ਾਂ। ਲੈ ਵੀਰੇ, ਆ ਮੇਰੀ ਆ ਗਈ ਪਰਚੀ ਨਾ।
ਹਾਂਜੀ।
ਆ ਲੈ ਫੜੋ ਪੈਨ ਲੈ ਲਿਓ ਆਪਣਾ।
ਉਹਦੇ ਵਿੱਚ ਹੀ ਫਸਾ ਦੇਣਾ।
ਅੱਛਾ, ਕਿੰਨਾ ਕੁ ਟਾਈਮ ਲੱਗ ਜਾਂਦਾ ਵੀਰੇ ਉੱਥੇ ਤੇ ਇੱਥੇ ਤੱਕ ਆਉਣੇ ਨੂੰ?
3 ਕੁ ਘੰਟੇ ਲੱਗ ਜਾਂਦੇ।
ਤੇ ਆਪਣਾ ਲੋਕਲ ਏਰੀਆ ਕਿੰਨਾ ਕੁ ਪੈ ਜਾਂਦਾ ਆਪਾਂ ਨੂੰ? ਕਿੱਥੇ ਤੱਕ ਲੋਕਲ ਪੈ ਮੰਨਦੇ ਤੁਸੀਂ? ਜਿਹੜਾ ਕਹਿੰਦੀ ਆਪਾਂ ਲੋਕਲ ਲੋਕਲ ਸਿੱਟਦੇ ਆ।
ਨੇੜੇ ਨੇੜੇ ਸਾਰੇ ਏਰੀਆ ਚੱਲੀ ਹੋ ਜਾਂਦਾ ਜੀ, ਚੰਡੀਗੜ੍ਹ ਤੋਂ ਲੈ ਕੇ ਨਾ।
ਆਪਣੀ 50 ਕਿਲੋਮੀਟਰ, 60 ਕਿਲੋਮੀਟਰ ਤੱਕ ਲੋਕਲ ਕਹਿ ਸਕਦੇ ਹਾਂ ਆਪਾਂ ਵੀ 50 ਜਾਂ 60 ਕਿਲੋ।
ਹਾਂ ਜੀ, 60 60 ਕਿਲੋਮੀਟਰ ਬਾਅਦ ਲੋਕਲ ਹੀ ਆ ਤੁਹਾਨੂੰ।
60 ਕਿਲੋਮੀਟਰ ਤੱਕ ਲੋਕਲ ਪੈ ਜਾਂਦਾ। 60 ਕਿਲੋਮੀਟਰ ਤੇ ਫਿਰ ਐਕਸਟਰਾ ਚਾਰਜ ਪਾਉਂਦੇ ਫਿਰ।
ਹੂੰ।
ਇਹ ਵੀ ਇੱਟ ਵਾਲਿਆਂ ਨਾਲ ਗੱਲਬਾਤ ਕਰ ਰਿਹਾ ਤਾਂ ਆਪਾਂ ਨੂੰ 10 ਰੁਪਏ ਇੱਟ ਪਈ ਆ ਇਹ।
ਬਾਕੀ ਫਿਰ ਜੇ ਦੂਰ ਦਾਰ ਦਾ ਹੁੰਦਾ ਜੀ, ਉਹੋ ਜਿਹਾ ਅਗਲੇ ਨਾਲ।
ਹਾਂ, ਉਹੋ ਜਿਹਾ ਹੋ ਜਾਂਦਾ। ਉਹ ਫਿਰ ਉਹਦੀ ਨਹੀਂ, ਫਿਰ ਜੇ ਕੋਈ 60 70 ਕਿਲੋਮੀਟਰ ਦੇ ਦੂਰ ਹੈ, ਠੀਕ ਹੈ, ਉਹਨੂੰ ਫਿਰ ਉਹਨਾਂ ਚਾਰਜ ਲੱਗ ਜਾਂਦਾ। ਫਤਿਹਗੜ੍ਹ ਸਾਹਿਬ ਕੋਲ ਫੈਕਟਰੀ ਇਹਨਾਂ ਦੀ ਵੀਰ ਉਹਨਾਂ ਦੀ। ਤੇ ਬਾਕੀ ਮੈਂ ਇਹਦੇ ਵੀਡੀਓ ਬਣਾਈ ਆ ਪ੍ਰੋਪਰ, ਬਹੁਤ ਵੀਡੀਓ ਬਣੀ। ਜੇ ਇੱਕ ਨਵੇਂ ਦੇਖਦੇ ਆ ਤੁਸੀਂ, ਮੇਰੀ ਪੁਰਾਣੀ ਵੀਡੀਓ ਦੇਖ ਲਓ, ਪੂਰਾ ਨੰਬਰ ਨੰਬਰ ਪੂਰੀ ਟੈਸਟਿੰਗ ਵੀਡੀਓ ਦੀ ਬਣਾਈ ਹੋਈ। ਤੇ ਪਰ ਆਪਾਂ ਨੇ ਕਿੱਦਾਂ ਇੱਟ ਤੋੜ ਕੇ, ਭੰਨ ਕੇ, ਕੱਟ ਕੇ ਸਾਰੀ ਦਿਖਾਈ ਆਪਾਂ ਨੇ ਅੰਦਰ ਤੇ। ਠੀਕ ਹੈ ਜੀ। ਲੈ ਭਾਈ ਹੁਣ ਮੈਂ ਵੀ ਥੱਲੇ ਉਤਰਾਂ।
ਆ ਸੁੱਧੀ ਵੀ ਸੜਕ ਚੜ ਜਾਂਦੀ ਹੈ?
ਹਾਂ, ਇਹ ਵੀ ਚੜ ਜਾਂਦੀ ਹੈ। ਇੱਥੇ ਤੇ ਅੱਗੇ ਨੂੰ ਸਿੱਧੇ ਜਾ ਕੇ ਨਾ ਅੱਗੇ ਮੋੜ ਆ ਜਾਣਾ, ਫਿਰ ਇੱਧਰ ਨਾ ਮੋੜ ਮੁੜ ਲੈ, ਫਿਰ ਇਹ ਸਿੱਧੀ ਵੀ ਚੜ ਜਾਂਦੀ ਹੈ।
ਠੀਕ ਹੈ, ਧੰਨਵਾਦ ਜੀ।
ਸ਼ੁਕਰੀਆ ਵੀਰੇ ਤੁਹਾਡਾ, ਧੰਨਵਾਦ, ਤੁਸੀਂ ਇੱਟ ਲੈ ਕੇ ਆਏ। कोई बात नहीं, कोई ले जाने दो, लेके जाने दो, ले जाने दो, इतना का ले जाने दो। इसको दिया हमने, फ्री में दिया। छाल मारकर जाता कर दो साहब, ऐसे थोड़ी देंगे। ले भाई, लो भाई, ਕਰਤਾ ਸਾਫ਼। ਦਿਖਾਉਂਦੇ ਤੁਹਾਨੂੰ ਅੰਦਰ ਦੇ ਘਰ ਵੀ ਦਿਖਾਉਂਦੇ ਅੱਜ ਕਿਆ ਕੁਛ ਹੋਇਆ ਆਪਣੇ, ਕਿਆ ਪ੍ਰੋਗਰੈਸ ਹੋਈ ਸਾਰੀ ਦਿਖਾਉਂਦੇ ਆ ਸਾਰਾ ਕੁਝ। ਟਰੈਕਟਰ ਨਿਕਲ ਜਾਣ ਦੇ ਬਾਹਰ। ਬੱਸ ਕਰ ਹੁਣ। ਹਾਂ,
ਇਹ ਕੰਮ ਨਾ ਕਰ ਯਾਰ।
ਅੱਛਾ, ਨਾ ਤੇਰਾ ਪਤਾ ਨਹੀਂ ਲੋਕਾਂ ਨੂੰ।
ਪਤਾ ਤਾਂ ਹੈਗਾ, ਪਰ ਆਹ ਕੰਮ ਨਹੀਂ ਨਾ ਕਰਨਾ।
ਹਾਂ, ਅੱਛਾ।
ਇਹਦਾ ਤਾਂ ਹਰੇਕ ਨੇ ਕਹੀ ਜਾਣਾ ਵੀਡੀਓ ਦੇਖ ਲਈ।
ਹੁਣੀ ਹੁਣੀ ਇੱਕ ਫੈਮਿਲੀ ਮਿਲਣ ਆਈ ਸੀ ਭਾਈ ਦਿੱਲੀ ਤੋਂ, ਬੜਾ ਪਿਆਰ ਸਤਿਕਾਰ ਦਿੱਤਾ ਉਹਨਾਂ ਨੇ। ਉਹ ਮੇਰੇ mahal vlog ਪਰ ਆਊਗੀ ਵੀਡੀਓ, ਤੇ ਬਹੁਤ ਪਿਆਰ ਸਤਿਕਾਰ ਕਰਕੇ ਗਏ ਇੱਥੇ। ਪਰ ਉਹਨਾਂ ਕਹਿੰਦੇ ਅਸੀਂ ਤੁਹਾਡੀ ਵੀਡੀਓ ਦੇਖਦੇ, ਕਹਿੰਦੇ ਤੁਸੀਂ ਸਮੋਸੇ ਖਵਾਉਂਦੇ ਐਨ ਕਰਦੇ, ਇੱਜ਼ਤ ਕਰਦੇ, ਸਾਰਾ ਕੁਝ ਕਰਦੇ। ਤੇ ਚਲੋ ਜੀ ਹੁਣ ਆਪਾਂ ਦਿਖਾਉਂਦੇ ਆ ਇੱਥੇ ਆਪਣੀ ਆਹ ਬੰਨ ਹੋ ਰਹੀ ਹੈ ਉੱਪਰ ਪੂਰੀ ਇਹ।
ਉਹ ਨਹੀਂ ਇੰਨੀ ਕੁ ਅੰਦਰ ਕਰਦੇ, ਇੰਨੀ ਕੁ ਨਾਲ ਸੱਟ ਪੈਣਾ ਇਹ ਥੋੜੀ ਜਿਹੀ ਬਸ।
ਦੂਜਾ ਵੀ ਨਹੀਂ ਆਇਆ ਭਾਈ ਤੇਰਾ।
ਉਹ ਨਹੀਂ ਆਇਆ ਜੀ, ਉਹ ਛੁੱਟੀ ਪਰ ਅੱਜ।
ਲਾਈਟ ਚਣ ਕੇ ਰੱਖਤੀ, ਹੁਣ ਕੱਲ੍ਹ ਨੂੰ ਚੱਕ ਦੇਣਾ ਆਪਾਂ ਨੇ। ਕਿਆ ਹੋ ਗਿਆ ਸੁੱਖ?
ਉਹਦਾ ਪੱਥਰ ਦੇ ਬਾਈ ਓਏ ਇੱਥੇ ਦੇ।
ਪੱਥਰ ਦੇ ਪਤਲੀ ਜੀ।
ਵੀ ਰਾਤ ਸਾਨੂੰ ਰਾਤ ਇੱਥੇ 10-11 ਵੱਜ ਗਏ, ਸਾਰੇ ਆਹ ਬੀਮ ਆਪਾਂ ਭਰ ਕੇ ਗਏ ਆ। ਤੇ ਬਹੁਤ ਟੈਲੀਫੋਨ ਮੈਸੇਜ ਆਏ ਸੀ, ਕਹਿੰਦੇ ਵੀ ਤੁਸੀਂ ਦੂਜੇ ਤਰ੍ਹਾਂ ਵਾਈਬ੍ਰੇਟ ਕਰਨਾ। ਭਾਈ ਮੈਂ ਕਿਹਾ ਇਹ ਪਾਉਂਦੇ ਇੱਧਰ ਇਦਾਂ ਹੀ ਆ, ਵਾਈਬ੍ਰੇਟ ਨਹੀਂ ਮਾਰਦੇ। ਜੇ ਜਿਹੜੇ ਫੱਟੇ ਲਾਓ ਖੁੱਲ੍ਹ ਸਕਦੇ ਆ ਫਿਰ, ਠੀਕ ਹੈ ਜੀ। ਤੇ ਬਾਕੀ ਜਿਹੜੀ ਹੁਣ ਕਿਤੇ ਕਸਰ ਮਸਰ ਰਹਿ ਗਈ ਉਹ ਫਿਰ ਉੱਥੇ ਆਪਾਂ ਨੇ ਸੀਮਿੰਟ ਭਰ ਦੇਣਾ। ਕਹਿੰਦਾ ਵਿੱਚ ਹਵਾ ਰਹਿ ਜਾਂਦੀ, ਮੈਂ ਹੁਣ ਜਿੰਨੀ ਰਹਿ ਗਈ ਰਹਿ ਗਈ, ਕੋਈ ਗੱਲ ਨਹੀਂ, ਹੁਣ ਦੇਖੀ ਜਾਊਗੀ। ਲੈ ਪੈ ਇੱਧਰ ਬਾਥਰੂਮ ਵਾਲਾ ਦਰਵਾਜ਼ਾ ਫਿੱਟ ਹੋ ਰਿਹਾ। ਇਹਦੇ ਨਾਲੇ ਨਾਲੇ ਲਾਤਾ ਇਹ।
ਨਾਲ ਲੱਗਣਾ ਜੀ।
ਨਾਲੇ ਲੱਗਣਾ।
ਅੱਛਾ ਠੀਕ ਹੈ।
ਕੰਧ ਨਹੀਂ ਹੈਗੀ ਇੱਧਰ, ਦਰਵਾਜ਼ਾ ਨਾਲੇ ਖੁੱਲਣਾ।
ਹਾਂ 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 ਹਾਂ
ਨਾ ਭਾਈ ਬੰਦਾ ਆ ਗਿਆ, ਆਪਣੀ ਗੱਲ ਖੋਲ ਲਓ ਹੁਣ ਇਹ ਦੋਨੇ ਜਣੇ ਭਾਈ।
ਹਾਂ, ਬਾਤਾਂ ਕਰ ਲਈ ਗੱਲ ਯਾਰ।
ਮੈਂ ਕਰ ਲਈ।
ਬਸ ਠੀਕ ਆ, ਸਾਈ ਵਧਾਈ ਦੇ ਦਈਏ ਫਿਰ।
ਹਾਂ ਜੀ ਹਾਂ, ਸਾਈ ਸਾਈ
ਹਾਂ, ਚੇਪੀ ਆਉਣੀ ਆ ਤੁਹਾਡੀ,
ਹੈਂ,
ਭਾਈ ਕਰਾਓ।
ਚੇਪੀ ਆਉਣੀ ਆ ਤੁਹਾਡੀ,
ਚੇਪੀ ਵਿੱਚੇ ਕਰਾ ਦੇ ਯਾਰ ਹੁਣ।
ਨਹੀਂ, ਉਹ ਤਾਂ ਤੁਹਾਡੀ ਹੁੰਦੀ ਹੈ ਜੀ।
ਹਾਂ, ਐਂ ਨਾ ਕਰੋ ਯਾਰ।
ਮਗਲੈਲ ਆਉਣਾ ਤੇਰਾ ਇੱਕ ਵਾਰ।
ਮਗਲੈਲ, ਅੱਛਾ।
ਚੇਬੀ ਤੇ ਮਗਲੈਲ ਹੋਣਾ ਉਹ ਜਿਹੜਾ ਉੱਪਰ ਪੈਣਾ
ਤੁਹਾਨੂੰ ਫਾਇਦਾ ਜ਼ਰੂਰ। ਬਾਕੀ ਸਾਰਾ ਕੁਝ ਸਾਡੇ
ਬਾਕੀ ਮੇਖਾ
ਛੱਤ ਦੇ।
ਬੰਦੇ ਹੋਣਗੇ, ਸਾਰਾ ਖੋਲੂਗੇ, ਕਰੂਗੇ,
ਮੁੱਖਾ ਇਹਨਾਂ ਦਾ ਸਾਰਾ ਕੁਛ ਗ੍ਰੈਡਰ
ਬਾਕੀ
ਸਾਰਾ ਕੁਝ ਤੁਹਾਡਾ ਹੋਊਗਾ।
ਗਰੂਡਰ।
ਸਭ ਕੁਝ ਇਹਨਾਂ ਦਾ।
ਤਾਂ ਵੀਰ ਹੁਣੀ ਆਇਆ ਸ਼ਟਰਿੰਗ, ਜਿਨ੍ਹਾਂ ਨੇ ਸ਼ਟਰਿੰਗ ਪਲੇਟਾਂ ਦੀ ਸ਼ਟਰਿੰਗ ਲਾਉਣੀ ਹੈ।
ਆਰਗੇਨਾਈਜ਼ਰ ਇਹਨਾਂ ਦਾ ਸਾਰਾ ਕਰਨਾ ਜੀ।
ਕਿਆ ਨੰਬਰ ਹੈ ਵੀਰੇ ਤੇਰੀ? ਮਸ਼ਹੂਰੀ ਹੋਣੀ ਤੇ ਕਰ ਦਿੰਦੇ ਆਪਾਂ। ਜੇ ਕਿਸੇ ਨੇ ਪੂਰੇ ਸਾਡੇ ਇਲਾਕੇ ਦੇ ਵਿੱਚ ਕਿੰਨੇ ਕਿਲੋਮੀਟਰ ਤੱਕ ਮਾਰ ਮਾਰਦੇ ਆ?
ਆਪਣਾ ਜੇ ਉਹ ਕਰ ਦਿੰਦੇ ਵੀਰੇ 40-50 ਕਿਲੋਮੀਟਰ ਦੇ ਵਿੱਚ।
40-50 ਕਿਲੋਮੀਟਰ ਦੇ ਵਿੱਚ ਵਿੱਚ ਸ਼ਟਰਿੰਗ ਕਰਦੇ ਸਾਡੇ ਮੇਰੇ ਵੀ ਬੇਲੇ ਤੋਂ ਹੈ।
ਹਾਂਜੀ, ਬੇਲੇ ਬੇਲੇ ਦਾ ਗਾਹ ਦਾ
ਹਾਂ, ਬੇਲੇ ਤੋਂ ਲੈ ਕੇ ਸਮਝ 40-45 ਕਿਲੋਮੀਟਰ ਬਣ ਜਾਂਦਾ ਖਰੜ ਤੱਕ।
ਹਾਂਜੀ ਹਾਂਜੀ।
ਖਰੜ ਤੋਂ ਲੈ ਕੇ ਇੱਧਰ ਦੂਜੇ ਪਾਸੇ ਨੂੰ ਪੈ ਜਾਂਦਾ ਮੋਰਿੰਡੇ ਤੱਕ। ਹਾਂ, ਮੋਰਿੰਡੇ ਦੇ ਵੀ ਥੋੜ੍ਹਾ ਅੱਗੇ ਪੈ ਜਾਂਦਾ। ਇੱਧਰ ਨੂੰ ਪਿੱਛੇ ਨੂੰ ਮਾਛੀਵਾੜੇ ਤੱਕ, ਤੇ ਇੱਧਰ ਨੂੰ ਬਲਾਚੌਰ ਤੱਕ, ਤੇ ਇੱਧਰ ਨੂੰ ਉੱਪਰ ਨੂੰ ਬੱਦੀ ਤੱਕ।
ਹਾਂਜੀ। ਇੱਧਰ ਨੂੰ ਬਲਾਚੌਰ ਤੋਂ।
ਬੱਦੀ ਦੂਰ ਹੋ ਜਾਂਦਾ, ਬੱਦੀ ਤੋਂ ਦੂਰ ਰਹਿ ਜਾਂਦਾ।
ਬੱਦੀ ਥੋੜ੍ਹਾ ਜਿਹਾ ਉਰੇ ਹੀ ਰਹਿੰਦਾ। ਹਾਂਜੀ ਹਾਂਜੀ।
ਯਾਨੀ ਚਾਰੇ ਪਾਸੇ ਨੂੰ ਅਸੀਂ ਦੱਸਤਾ। ਇਹਦੇ ਵਿੱਚ ਵੀ ਜਿਹੜੇ ਭਾਈ ਏਰੀਆ ਪੈਂਦੇ, ਜੇ ਕਿਸੇ ਨੇ ਪਲੇਟਾਂ ਵਾਲੀ ਸ਼ਟਰਿੰਗ, ਦੂਜੀ ਵੀ ਸ਼ਟਰਿੰਗ ਕਰ ਦਿੰਦੇ?
ਕੱਚੀ ਨਹੀਂ, ਪਲੇਟ ਵਾਲੇ ਕਰਦੇ ਜੀ।
ਪਲੇਟਾਂ ਵਾਲੀ ਕਰਦੇ ਆ, ਪੱਕੀ ਪਲੇਟਾਂ। ਨੰਬਰ ਬੋਲ ਫਿਰ ਤੇਰਾ ਕਿੰਨਾ?
99145 49649।
ਹਾਂ, 99145 49649।
49 649, ਹਾਂਜੀ।
ਕੰਟੈਕਟ ਕਰਕੇ ਵੀਰ ਨਾਲ ਭਾਈ, ਜੇ ਕਿਸੇ ਨੇ ਸ਼ਟਰਿੰਗ ਲਵਾਈ ਪਲੇਟਾਂ ਵਾਲੀ, ਜਾਇਜ਼ ਰੇਟ ਹੈ ਨਾ, ਠੀਕ ਹੈ, ਆਪਣੀ ਗੱਲਬਾਤ ਕਰ ਲਿਓ।
ਉਹ ਦੇਖ,
ਬਾਕੀ ਏਰੀਆ ਏਰੀਆ 'ਤੇ ਡਿਪੈਂਡ ਕਰਦਾ, ਥੋੜ੍ਹਾ ਜਿਹਾ ਦੂਰ ਜਾਣਾ ਥੋੜ੍ਹਾ ਜਿਹਾ ਭਾਈ ਉੱਦਾਂ ਦਾ ਰੇਟ ਲੱਗ ਜਾਂਦਾ।
ਹਾਂਜੀ ਹਾਂਜੀ। ਉੱਦਾਂ ਦਾ ਰੇਟ ਲੱਗ ਜਾਂਦਾ।
ਪਰ ਰੇਟ ਦੀ ਆਪਾਂ ਗਾਰੰਟੀ ਲੈਂਦੇ, ਜੋ ਰੇਟ ਇਹ ਦੇਣਗੇ ਉਹ ਕੋਈ ਦੇ ਹੀ ਨਹੀਂ ਸਕਦਾ ਇਲਾਕੇ 'ਚ।
ਇਹ ਲੱਗਦਾ
ਰੇਟ ਤਾਂ ਜਾਇਜ਼।
ਹਾਂ,
ਜਾਂ ਚੱਕਦੀ ਫਿਰ ਤਾਂ ਮੈਂ ਜ਼ਿਆਦਾ ਹੋ ਗਈ ਹਨਾ। ਠੀਕ ਆ, ਪਰਲੇ ਪਾਸੇ ਦੇਖ, ਕੰਧ ਨਾਲ ਲੱਗੇ ਹੋਏ
ਲੈ ਵੀ ਪਾਣੀ ਵੀ ਭਰ ਲੈਂਦਾ ਤਾਂ।
ਇੰਨੀ ਕੇ ਲੱਗਣੀ ਆ ਇਹ।
ਬਾ ਠੀਕ ਆ, ਠੀਕ ਆ, ਓਕੇ। ਹੁਣ ਉਹਦੇ ਤੇ ਦੇਖ, ਹੁਣ ਆ ਇਦਾਂ ਬਣੇਗਾ।
ਇੱਕ ਮਿੰਟ, ਮੈਂ ਥੋੜ੍ਹਾ, ਮੈਨੂੰ 2 ਕੁ ਮਿੰਟ ਟਾਈਮ ਦੇ ਦੇ ਬਸ, ਫਿਰ ਤੈਨੂੰ ਕਰਦਾ ਗੱਲ ਆਪਾਂ ਬੈਠ ਕੇ ਆਪਾਂ।
ਕੋਈ ਨਾ ਕੋਈ ਨਾ ਜਾਇਆ ਨਾਲੇ
ਕੋਈ ਗੱਲ ਨਹੀਂ।
ਠੀਕ ਹੈ ਜੀ।
ਮੜਾ ਮੈਕ ਨੂੰ ਕਈ ਪਾਣੀ ਪੂਣੀ ਵੀ ਪਿਲਾ।
ਆ ਲੈ, ਆ ਗਿਆ, ਆ ਗਿਆ, ਪਾਣੀ ਭਰ ਲੈਂਦਾ ਉਧਰ ਆ ਦੇਖ, ਤੇਰੇ ਕਹਿਣ ਤੋਂ ਪਹਿਲਾਂ ਮੈਂ ਤਾਂ ਭਰ ਲਿਆ ਪਾਣੀ।
ਪੀਓ ਮਿਸਤਰੀ ਜੀ, ਤੇਰੇ ਨੇੜੇ ਰੱਖ ਦੇਵਾਂ।
ਲਿਆ ਭਰ ਗਲਾਸ।
ਟੂਟੀ ਲਾ ਦੇ ਮੂੰਹ 'ਚ।
ਇੱਧਰ ਆ ਦੇਖ ਮੜੀ।
ਉਹ ਮੈਂ ਕਿਹਾ ਤੇ ਕਿ ਪੱਕੀ ਉਹ ਪੌਣੀ ਬਣਾ ਲਓ ਯਾਰ, ਉੱਚੀ ਜੀ ਰੱਖ ਕੇ।
ਹਾਂ ਜੀ।
ਬਾਈ ਕਹਿੰਦਾ ਇੱਕ ਜਗ੍ਹਾ
ਘੋੜੀਆਂ ਕਿੱਥੇ ਬੰਨੀਆਂ ਹੁਣ?
ਕਦੇ ਤੁਸੀਂ ਕਿਤੇ ਰੱਖਦੇ, ਕਦੇ ਕਿਤੇ ਰੱਖ ਦਿੰਦੇ ਇਹਨੂੰ।
ਘੋੜੀ ਦਾ ਬੰਨ੍ਹੀ ਨਹੀਂ ਹੁਣ।
ਉਹ ਨਹੀਂ, ਇੱਕ ਜਗ੍ਹਾ ਇੱਟਾਂ ਜੀ ਰੱਖ ਕੇ ਨਾ ਉੱਪਰ ਉੱਚੀ ਕਰਕੇ ਰੱਖ ਲਓ ਕਿਤੇ ਯਾਰ।
ਪੱਕੇ ਤੌਰ ਤੇ ਰਹਿੰਦਾ ਨਹੀਂ ਨਾ ਜੀ ਇੱਕ ਜਗ੍ਹਾ।
ਉਹ ਹੋਇਆ, ਮੈਂ ਤੁਹਾਨੂੰ ਕਰਦਾ ਕੱਲ੍ਹ ਨੂੰ ਜੁਗਾੜ ਇਹਦਾ ਯਾਰ, ਪੱਕਾ ਹੀ 1 ਫਿੱਟ।
ਧੁੱਪ ਧਾਪ ਆਉਂਦੇ ਨੇ ਤਾਂ ਚੱਕ ਲੈਂਦੇ ਹੋਣੇ ਜੀ।
ਨਹੀਂ ਧੁੱਪ ਨਹੀਂ, ਕਿਤੇ ਖੁੰਝੇ ਖਾਂਝੇ ਲੱਗੀ ਜਿੱਦਾਂ ਇੱਥੇ ਇੱਥੇ ਮੂਹਰੇ ਲਾ ਲਓ ਯਾਰ, ਇੱਥੇ ਯਾਰ ਬਾਈ, ਇੱਥੇ ਜੇ ਨਾ ਇੱਥੇ ਛਾਵਾਂ ਰਹਿੰਦੀ, ਇੱਥੇ ਪੱਕੀ ਇੱਟਾਂ ਜੀ ਰੱਖ ਕੇ
ਰਹਿੰਦੀ।
ਉਹਨਾਂ ਪੈਰ ਦੇ ਥੱਲੇ ਲੱਗ ਜਾਣਾ।
ਬਣਾ ਕੇ। ਹਾਂ ਹਾਂ,
ਕੱਲ ਨੂੰ ਪੈਰ ਲਿਆ ਮਰਹਲਾ।
ਹੋ ਗਈ ਤੇਰੀ ਸਾਲ ਆ ਇਹਨੂੰ।
ਓਕੇ ਓਕੇ।
ਇਹਨੂੰ ਇੰਨੀ ਉੱਚੀ ਰੱਖ ਕੇ ਬੈਠਣਾ ਨਾ ਪਵੇ। ਬੈਠਣਾ ਘੱਟੋ ਘੱਟ ਤੁਸੀਂ 5-5 6-6 ਮਿੰਟ ਖਰਾਬ ਕਰ ਦਿੰਦੇ ਫਿਰ।
ਉਹ ਨਹੀਂ ਮੈਂ
ਉਹਦਾ ਹੈ ਜੀ ਗੱਲ,
ਕਿੱਥੇ ਰੱਖੀ ਆ?
ਕਰਦੇ ਯਾਰ,
ਉਹ ਨਹੀਂ ਹੋਇਆ।
ਇਹਦਾ ਮੰਨਦੇ ਆ ਤੁਹਾਡੀ ਗੱਲ।
ਉੱਚੀ ਖੜ ਕੇ ਬੰਦੇ ਨੇ ਪੀਤੀ ਉੱਥੇ ਹੀ ਰੱਖਿਆ ਚੱਲ।
ਇਹਨਾਂ ਬੱਚਿਆਂ ਨੂੰ ਲਾਉਂਦੇ।
ਜੇ ਉਰੇ ਲਾਉਂਦੇ ਆ ਜੀ ਕਿਆ ਕੱਲੂ ਆ ਵੀ ਕੰਧ ਚੱਕ ਸਕਦੇ ਆ ਅਗਲੇ ਜੀ।
ਉਹ ਯਾਰ ਆਹ ਕਹਿੰਦਾ ਵੀ ਇੱਥੇ ਮੂਹਰੇ ਕਰ ਲਓ, ਇਹ ਤਾਂ ਪਰਲੇ ਪਾਸੇ ਤੇ ਹੋ ਜੂ ਸਲੀ।
ਉਹ ਤਾਂ ਹੈ ਜੀ।
ਹਾਂ
ਆਹ ਕੁੱਤਾ ਕਿੱਥੇ ਜਾ ਗਿਆ?
ਲੈ, ਇਹ ਕੁੱਤਾ ਰੱਖਿਆ ਆਪਾਂ ਨੇ,
ਬਾਈ ਨੇ ਰੱਖਿਆ। ਅੱਛਾ ਜੀ।
ਇਹ ਕੈਨੇਡਾ ਵਾਲਾ ਕੁੱਤਾ, ਇਹ
ਲੈ ਉਰੇ ਮਸਾਲਾ ਕਰ ਵੀ
ਬਹੁਤ ਵੀਜ਼ੇ ਲਵਾਏ ਕੈਨੇਡਾ ਦੇ ਨੇ।
ਅੱਛਾ ਜੀ।
ਹਾਂ
ਚੱਲ ਆਪਾਂ ਉਹ ਪਿੱਛੇ ਵਾਲੀ ਪੈੜ ਦਾ ਜੁਗਾੜ ਕਰੀਏ ਹੁਣ, ਆਹ ਤਾਂ ਹੋ ਗਈ ਆਪਣੀ, ਠੀਕ ਹੈ ਪਤਾ।
ਲੈ ਭਾਈ, ਆਪਣਾ ਸਾਰਾ ਹੁਣ ਦਿਖਾ ਤਾ ਆਪਾਂ ਨੇ ਇੱਥੇ ਤੇ ਕਿਆ ਕੰਮ ਕਾਰ ਹੋਇਆ ਆਪਣਾ ਅੱਜ, ਕਿਆ ਪ੍ਰੋਗਰੈਸ, ਸਾਰੀ ਗੱਲਾਂ ਬਾਤਾਂ ਦਿਖਾਤੇ। ਹੋਰ ਵੀ ਜਿੱਲੀ ਜਿੱਲੀ ਨਹੀਂ ਤੇਰਾ ਯਾਰ ਉਹ ਗੰਗਾ। ਲੈ ਭਾਈ, ਆਪਣੀ ਇੱਟ ਵੀ ਆ ਗਈ, ਬਜਰੀ ਇੰਨੀ ਲੱਗ ਗਈ ਹੁਣ, ਬਜਰੀ ਟੋਲਰ ਵਾਸਤੇ ਆਪਣੀ ਟੋਲਰ ਦਾ ਵੀ ਗੇਰਾ ਮਾਰਨਾ ਹੁਣ। ਹੋਰ ਥੋੜ੍ਹੇ ਕੁ ਦਿਨਾਂ ਤੱਕ ਆਪਣਾ ਫਿਰ ਲੈਂਟਰ ਪਊਗਾ ਇੱਥੇ। ਸ਼ਟਰਿੰਗ ਵਾਲੇ ਵੀਰ ਆਏ ਹੋਏ ਤੇ ਸ਼ਟਰਿੰਗ ਜਿਹੜਾ ਮੈਨੇ ਪਲੇਟਾਂ ਵਾਲੀ ਸ਼ਟਰਿੰਗ ਲਾਉਣੀ ਆਪਾਂ ਨੇ, ਤੇ ਰੇਟ ਆਪਣਾ ਨਿਬੜ ਲਿਆ, ਲਾਉਣੀ ਬਾਉਣੀ ਸਾਰਾ ਕੁਝ ਇਹਨਾਂ ਦਾ। ਦਿਨ ਜਿੰਨੇ ਮਰਜ਼ੀ ਹੋਣ, ਸਕੁਅਰ ਫੁੱਟ ਦੇ ਹਿਸਾਬ ਨਾਲ ਪੈਸੇ ਲੈਣੇ ਇਹਨਾਂ ਨੇ। ਸਾਡੇ ਰਹਿਣੇ ਤੇ 15 ਦਿਨ, ਸਾਡੇ ਰਹੇ 20 ਦਿਨ। ਠੀਕ ਹੈ, ਬਾਕੀ ਹੁਣ ਮੈਂ ਫੋਲ ਕੇ ਗੱਲਬਾਤ ਕਰ ਲੈਂਦਾ ਵੀਰ ਉਹਨਾਂ ਨਾਲ। ਠੀਕ ਹੈ ਜੀ। ਤੇ ਇੱਟ ਆਪਣੀ ਲਾਤੀ ਸਾਰੀ ਆਹ। ਠੀਕ ਹੈ ਜੀ।
ਤੇ ਰੇਤਾ ਸਾਰਾ ਹੁਣ ਤਕਰੀਬਨ ਸਾਰਾ ਸਮਾਨ ਪਿਆ ਆਪਣੇ, ਹੁਣ ਕਣ ਆਪਣਾ ਉਹ ਆਊਗੀ ਹੁਣ, ਉਸ ਤੋਂ ਬਾਅਦ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਬ੍ਰੇਕ ਮਿਲ ਜੂਗਾ। ਹਾਂ, ਪਰਚੀ ਘਰਾਂ ਫੜਾਵਾਂ। ਠੀਕ ਹੈ ਜੀ। ਤੇ ਆਪਣਾ ਮਕਾਨ ਵਾਲੀ ਵੀਡੀਓ ਦੇ ਵਿੱਚ, ਘਰ ਵਾਲੀ ਵੀਡੀਓ ਦੇ ਵਿੱਚ ਸਾਰਿਆਂ ਦਾ ਧੰਨਵਾਦ ਜੀ ਲਾਈਵ ਦੇਖਣ ਵਾਸਤੇ।